ਸੰਧੂ ਸਾਹਿਬ, ਹੁਣ ਅਸੀਂ ਤੇ ਸਾਡੇ ਦਰਸ਼ਕ ਤੁਹਾਡੇ ਕੋਲ ਜਾਣਨਾ ਚਾਹੁਣਗੇ ਕਿ ਤੁਸੀਂ ਅੱਜ ਕੱਲ੍ਹ ਕੀ ਲਿਖ ਰਹੇ ਹੋ, ਜਾਂ ਤੁਸੀਂ ਕੀ ਨਾਵਲ ਵਿਧਾ ਉੱਤੇ ਵੀ ਹੱਥ ਜਮਾਈ ਕੀਤੀ ਹੈ, ਅਤੇ ਨਾਲ ਹੀ ਦੱਸ ਜਿਹੜੀ ਤੁਸੀਂ ਦੇਖੋ ਕਹਾਣੀ ਤਾਂ ਪੇਸ਼ ਕੀਤੀ ਨਹੀਂ ਜਾ ਸਕਦੀ, ਤੁਸੀਂ ਕਵਿਤਾ ਵੀ ਮੈਂ ਸੁਣਿਆ ਸੀ ਇੱਕ ਨਵੀਂ ਲਿਖੀ ਆ, ਅਤੇ ਕੁਛ ਚਲੋ ਕਵਿਤਾ ਸਾਨੂੰ ਸੁਣਾ ਦਿਓ ਅਤੇ ਸਾਨੂੰ ਇਹ ਜ਼ਰੂਰ ਦੱਸੋ ਵੀ ਅੱਜ ਕੱਲ੍ਹ ਹੋਰ ਇਸ ਤੋਂ ਇਲਾਵਾ ਕਹਾਣੀ 'ਤੇ ਕਹਾਣੀ ਜਾਂ ਨਾਵਲ ਕੋਈ ਲਿਖ ਰਹੇ ਹੋ ਤੁਸੀਂ?
ਕਹਾਣੀ ਤੋਂ ਬਿਨਾਂ ਮੈਂ, ਜਿਵੇਂ ਤੁਸੀਂ ਜਾਣਦੇ ਹੋ ਕਿ ਮੈਂ ਪਿਛਲੇ ਕੁਝ ਸਮੇਂ ਤੋਂ ਵਾਰਤਕ ਉੱਤੇ ਵੀ ਹੱਥ ਅਜ਼ਮਾਇਆ ਔਰ ਮੇਰੇ ਦੋ ਸਫ਼ਰਨਾਮੇ, ਇੱਕ ਪਰਦੇਸੀ ਪੰਜਾਬ ਅਤੇ ਇੱਕ ਵਗਦੀ ਰਾਵੀ ਜਿਹੜਾ ਪਾਕਿਸਤਾਨ ਦੇ ਨਾਲ ਯਾਤਰਾ ਪ੍ਰਸੰਗ ਜੁੜਿਆ ਹੋਇਆ, ਇਹ ਦੋ ਮੇਰੇ ਸਫ਼ਰਨਾਮੇ ਨੇ। ਇੱਕ ਪਹਿਲਵਾਨ ਕਰਤਾਰ ਸਿੰਘ ਦੇ ਬਾਰੇ ਮੇਰੀ ਜੀਵਨੀ ਪੁਸਤਕ ਹੈ ਕੁਸ਼ਤੀ ਦਾ ਧਰੂ ਤਾਰਾ। ਤੋਂ ਇਸ ਤੋਂ ਇਲਾਵਾ ਪਿਛਲੇ ਹੀ ਦਿਨੀ ਅਜੇ ਪੰਜਾਬੀ ਯੂਨੀਵਰਸਿਟੀ ਵਾਸਤੇ ਮੈਂ ਆਪਣੀ ਸਾਹਿਤਕ ਸਵੈ ਜੀਵਨੀ ਜਿਹੜੀ ਆ ਉਹਨੂੰ ਮੁਕੰਮਲ ਕਰਕੇ ਹਟਿਆ। ਉਹ ਲਗਭਗ ਇਹਨਾਂ ਦਿਨਾਂ ਦੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਹ ਪ੍ਰਕਾਸ਼ਿਤ ਹੋ ਚੁੱਕੀ ਹੋਵੇਗੀ। ਔਰ ਇਸ ਤੋਂ ਇਲਾਵਾ ਮੈਂ ਆਪਣੀ ਜੀਵਨੀ ਦੇ ਕੁਝ ਹਿੱਸਿਆਂ ਉੱਤੇ ਵੀ ਕੰਮ ਕੀਤਾ, ਉਹ ਵੱਖ-ਵੱਖ ਮੈਗਜ਼ੀਨਾਂ ਵਿੱਚ ਉਹਦੇ ਅੰਸ਼ ਜਿਹੜੇ ਨੇ ਉਹ ਛਪੇ, ਤੁਸੀਂ ਪੜ੍ਹੇ ਹੋਣਗੇ। ਔਰ ਇਸ ਤੋਂ ਇਲਾਵਾ ਅਜੇ ਪਿਛਲੇ ਹੀ ਅੰਕ ਦੇ ਵਿੱਚ ਸਿਰਜਣਾ ਦੇ ਵਿੱਚ ਮੇਰੀ ਕਹਾਣੀ ਨਵੀਂ ਜਿਹੜੀ ਬੜੀ ਦੇਰ ਬਾਅਦ ਰਿਮ ਝਿਮ ਪਰਬਤ ਛਪੀ ਹੈ, ਇੱਕ ਨਵੀਂ ਕਹਾਣੀ ਹੁਣ ਮੈਂ ਫਿਰ ਲਿਖੀ ਹੈ। ਤੋਂ ਕੁਝ ਲੰਬੇ ਅਰਸੇ ਤੋਂ ਬਾਅਦ ਫਿਰ ਮੈਂ ਦੁਬਾਰਾ ਕਹਾਣੀਆਂ ਵਾਲੇ ਪਾਸੇ ਪਰਤਿਆ। ਨਾਵਲ ਮੈਂ ਚਾਹੁੰਦਾ ਤਾਂ ਹਾਂ ਕਿ ਲਿਖਾਂ, ਪਰ ਅਜੇ ਮੈਂ ਨਾਵਲ ਨੂੰ ਹੱਥ ਨਹੀਂ ਪਾ ਸਕਿਆ, ਪਰ ਦੁਬਾਰਾ ਕਹਾਣੀਆਂ ਮੈਂ ਹੁਣ ਲਿਖਣੀਆਂ ਸ਼ੁਰੂ ਕੀਤੀਆਂ ਨੇ। ਤੋ ਦੇਖੋ ਮੈਨੂੰ ਇਹ ਜਿਹੜੀ ਰੀਸਟਾਰਟ ਕੀਤੀ ਇਹਦੇ ਵਿੱਚ ਕਿੰਨੀ ਕੁ ਸਫਲਤਾ ਮਿਲਦੀ ਹੈ। ਜਿਵੇਂ ਮੇਰੀ ਰਿਮ ਝਿਮ ਪਰਬਤ ਕਹਾਣੀ ਹੁਣ ਛਪੀ ਹੈ, ਤਾਂ ਮੈਨੂੰ ਇਹਦਾ ਜਿਹੜਾ ਪ੍ਰਤੀਕਰਮ ਹੈ ਇਹਦਾ ਵੀ ਹੁਲਾਰਾ ਜਿਹੜਾ ਹੈ ਬਹੁਤ ਉਤਸ਼ਾਹੀ ਪ੍ਰਾਪਤ ਹੋਇਆ ਆਪਣੇ ਪਾਠਕ ਵਰਗ ਵੱਲੋਂ। ਤੋ ਜਿੱਥੇ ਤੱਕ ਤੁਸੀਂ ਕਵਿਤਾ ਦੀ ਗੱਲ ਕਰਦੇ ਹੋ ਕਿ ਹਰ ਸੰਵੇਦਨਸ਼ੀਲ ਬੰਦੇ ਦੇ ਅੰਦਰ ਇੱਕ ਸ਼ਾਇਰ ਜਿਉਂਦਾ ਹੁੰਦਾ, ਤਾਂ ਮੈਂ ਪਿਛਲੇ ਸਮੇਂ ਵਿੱਚ ਕੁਝ ਕਵਿਤਾਵਾਂ ਵੀ ਇੱਥੇ ਆ ਕੇ ਵੀ ਲਿਖੀਆਂ ਹੋਈਆਂ ਨੇ। ਤਾਂ ਮੈਂ ਨਿਸ਼ਾਨੀ ਦੇ ਤੌਰ ਉੱਤੇ ਇਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਾਂਗਾ। ਬੜੀ ਹਲਕੀ ਫੁਲਕੀ ਜਿਹੀ ਕਵਿਤਾ ਹੈ। ਤੋ ਕਵਿਤਾ ਹੈ ਅੰਬਾਂ ਵਾਲੀ ਬਾਲਟੀ। ਰਿਟਾਇਰ ਹੋਣ ਤੋਂ ਬਾਅਦ ਕੀ ਕਰਿਆ ਕਰਾਂਗੇ? ਸੁਣ ਕੇ ਅੱਗੋਂ ਬੇਫਿਕਰ ਜਿਹਾ ਹਾਸਾ ਹੱਸਦੀ, ਕਰਨਾ ਕੀ ਏ, ਧੀਆਂ ਪੁੱਤ ਆਪੋ ਆਪਣੇ ਘਰ, ਆਪਾਂ ਆਪਣੇ ਘਰ, ਬਾਲਟੀ 'ਚ ਅੰਬ ਪਾਇਆ ਕਰਾਂਗੇ, ਧੋ ਧੋ ਕੇ ਚੂਪਿਆ ਕਰਾਂਗੇ ਦੋਵੇਂ ਜੀ ਮੌਜ ਨਾਲ। ਰਿਟਾਇਰ ਹੋਣ ਤੋਂ ਬਾਅਦ ਕੀ ਕਰਿਆ ਕਰਾਂਗੇ, ਕਰਨਾ ਕੀ ਏ? ਸੁਣ ਕੇ ਅੱਗੋਂ ਬੇਫਿਕਰ ਜਿਹਾ ਹਾਸਾ ਹੱਸਦੀ, ਧੀਆਂ ਪੁੱਤ ਆਪੋ ਆਪਣੇ ਘਰ, ਆਪਾਂ ਆਪਣੇ ਘਰ, ਬਾਲਟੀ 'ਚ ਅੰਬ ਪਾਇਆ ਕਰਾਂਗੇ, ਧੋ ਧੋ ਕੇ ਚੂਪਿਆ ਕਰਾਂਗੇ ਦੋਵੇਂ ਜੀ ਮੌਜ ਨਾਲ। ਅਗਲਾ ਦ੍ਰਿਸ਼ ਹੈ, ਪੁੱਤਰ ਦੇ ਘਰ ਮਾਂਜ ਰਹੀ ਹੈ ਜੂਠੇ ਭਾਂਡੇ।
ਪਾਣੀ ਦੀ ਧਾਰ ਹੇਠਾਂ ਹੱਥ ਮਲਦੀ ਸੋਚੀ ਜਾਵੇ, ਵੇਖੀ ਜਾਵੇ, ਏਦਾਂ ਜਾਪੇ ਹੌਲੀ ਹੌਲੀ ਪੋਲੇ ਪੋਲੇ ਅੰਬ ਧੋ ਰਹੀ। ਪੁੱਤਰ ਦੇ ਘਰ ਮਾਂਜ ਰਹੀ ਹੈ ਜੂਠੇ ਭਾਂਡੇ, ਪਾਣੀ ਦੀ ਧਾਰ ਹੇਠਾਂ ਹੱਥ ਮਲਦੀ ਸੋਚੀ ਜਾਵੇ, ਵੇਖੀ ਜਾਵੇ, ਏਦਾਂ ਜਾਪੇ ਹੌਲੀ ਹੌਲੀ ਪੋਲੇ ਪੋਲੇ ਅੰਬ ਧੋ ਰਹੀ। ਮੰਮੀ ਟੂਟੀ ਬੰਦ ਤਾਂ ਕਰ ਲਓ, ਪਾਣੀ ਐਵੇਂ ਡੁੱਲੀ ਜਾਂਦਾ। ਤਰਬ ਮਹਿੰਗਾ ਪਾਣੀ ਹੋਰ ਨਾ ਡੁੱਲੇ, ਤਰਬਕ ਕੇ ਟੂਟੀ ਬੰਦ ਕਰਦੀ ਹੈ। ਮਹਿੰਗਾ ਪਾਣੀ ਹੋਰ ਨਾ ਡੁੱਲੇ, ਤਰਬਕ ਕੇ ਟੂਟੀ ਬੰਦ ਕਰਦੀ ਹੈ। ਸਸਤਾ ਪਾਣੀ ਅੱਖਾਂ ਵਿੱਚੋਂ ਤਿਪ ਤਿਪ ਕਰਕੇ ਡੁੱਲਣ ਲੱਗਾ। ਵੇਂਹਦੇ ਵੇਂਹਦੇ ਭਰੀਆਂ ਹੋਈਆਂ ਅੱਖਾਂ ਵਿੱਚੋਂ ਭਰੀ ਭਰਾਈ ਅੰਬਾਂ ਵਾਲੀ ਬਾਲਟੀ ਭੁੰਜੇ ਡੁੱਲ ਗਈ।
ਡਾਕਟਰ ਵਰਿਆਮ ਸਿੰਘ ਸੰਧੂ ਜੀ, ਤੁਸੀਂ ਸਾਡੇ ਪ੍ਰੋਗਰਾਮ ਪੰਜਾਬੀ ਕਲਮਾਂ ਡੋਟ ਕਾਮ ਵਿੱਚ ਸ਼ਿਰਕਤ ਕੀਤੀ, ਅਸੀਂ ਤੁਹਾਡਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਅੱਗੇ ਤੋਂ ਵੀ ਆਸ ਰੱਖਾਂਗੇ ਕਿ ਤੁਸੀਂ ਸਾਡੇ ਸਟੂਡੀਓ 'ਚ ਆਉਂਦੇ ਰਹੋ ਅਤੇ ਸਾਡੇ ਸਰੋਤਿਆਂ ਨਾਲ, ਦਰਸ਼ਕਾਂ ਨਾਲ ਰੂਬਰੂ ਹੁੰਦੇ ਰਹੋ।
ਬਹੁਤ ਮਿਹਰਬਾਨੀ ਦੀਵਾਨਾ ਜੀ ਤੁਹਾਡੀ ਔਰ ਕਮਲਜੀਤ ਥਿੰਦ ਹੋਰਾਂ ਦੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਮੁਹੱਈਆ ਕਰਵਾਇਆ ਕਿ ਮੈਂ ਤੁਹਾਡੇ ਵਿਸ਼ਾਲ ਦਰਸ਼ਕ ਵਰਗ ਤੱਕ ਆਪਣੇ ਵਿਚਾਰ, ਆਪਣੀਆਂ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰ ਸਕਾਂ। ਤੋ ਇਹ ਮਾਣ ਦੇਣ ਵਾਸਤੇ ਤੁਹਾਡਾ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ, ਆਪਣੇ ਦਰਸ਼ਕਾਂ ਤੇ ਸਰੋਤਿਆਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਦੇਖਿਆ ਤੇ ਸੁਣਿਆ।